ਹੈਗੀ ਹੈ ਵੀ ਪਿੰਡਾਂ ਚੋਂ ਪਸ਼ੂ ਬੇਸਹਾਰਾ ਛੱਡ ਜਾਂਦੇ, ਜਦੋਂ ਉਹਨਾਂ ਦਾ ਮਤਲਬ ਪੂਰਾ ਹੋ ਜਾਂਦਾ ਉਹ ਛੱਡ ਜਾਂਦੇ, ਉਹ ਸ਼ਹਿਰਾਂ 'ਚ ਆ ਜਾਂਦੇ, ਸ਼ਹਿਰਾਂ 'ਚ ਐਵੇਂ ਫਿਰ ਦੁਰਘਟਨਾ ਵਾਪਰਦੀ ਹੈ। ਤਾਂ ਕਰਕੇ ਕਰਕੇ ਇਹ ਦੁਰਘਟਨਾ ਨਾ ਹੋਵੇ, ਮੇਨਲੀ ਰੈਜ਼ੀਡੈਂਸ਼ੀਅਲ ਅਤੇ ਆਪਣੇ ਸ਼ਹਿਰ ਦੇ ਇੰਟਰਨਲ ਰੋਡਸ 'ਚ ਨਾ ਆ ਪਾਉਣ ਬੇਸਹਾਰਾ ਪਸ਼ੂ, ਤਾਂ ਕਰਕੇ ਅਸੀਂ ਹਰ ਇੱਕ ਐਂਟਰੈਂਸ 'ਤੇ ਹਜੇ ਵਰਕਿੰਗ ਕਰ ਰਹੇ ਹਾਂ ਵੀ ਕਿੱਦਾਂ ਉਹ ਕਾਓ ਕੈਚਰ ਥੱਲੇ ਜਿਹੜਾ ਲੱਗ ਜਾਂਦੇ ਆ, ਤਾਂ ਕਿ ਜੇ ਉਹ ਪੈਰ ਪਾ ਲੈਣ ਤਾਂ ਉੱਥੇ ਹੀ ਰਹਿ ਜਾਣ, ਫਿਰ ਕੈਚ ਕਰਨੇ ਈਜ਼ੀ ਹੋ ਜਾਂਦੇ ਨਾ।
ਹੂੰ।
ਵੈਸੇ ਤਾਂ ਉਹ ਉਹਨਾਂ ਨੂੰ ਦੇਖ ਕੇ ਫਿਰ ਉੱਥੇ ਆਉਂਦੇ ਨਹੀਂ, ਉਹ ਵਾਪਸ ਹੀ ਚਲੇ ਜਾਂਦੇ। ਪਹਿਲੀ ਗੱਲ ਤਾਂ ਇਹ। ਬਾਕੀ ਆਪਣੇ ਕੋਲ ਕਾਓ ਕੈਚਰ ਹੈਗੀ ਹੈ, ਉਹਦੇ ਨਾਲ ਆਪਾਂ ਟਾਈਮ ਟੂ ਟਾਈਮ ਜੋ ਹੈ ਬੇਸਹਾਰਾ ਪਸ਼ੂਆਂ ਨੂੰ ਲੈ ਕੇ ਜਾ ਰਹੇ ਹਾਂ ਗਊਸ਼ਾਲਾ ਵਗੈਰਾ 'ਚ, ਅਤੇ ਇਹੀ ਹਜੇ ਤਾਂ ਫਿਲਹਾਲ ਜੋ ਹੈਗਾ।
ਮਹਿਤਾ ਸਾਹਿਬ, ਇਹ ਜਿਵੇਂ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ, ਗਿਣਤੀ ਹੁਣ ਸੜਕਾਂ ਦੇ ਉੱਤੇ ਆਮ ਹੀ ਜੇ ਰੰਗ ਮਤਲਬ ਰੰਗ ਵੀ ਕਾਲਾ ਹੈ, ਰਾਤ ਨੂੰ ਦਿਖਾਈ ਵੀ ਨਹੀਂ ਦਿੰਦਾ, ਉਹ ਜਿਹੜੇ ਆਮ ਸੜਕਾਂ 'ਤੇ ਉਹਨਾਂ ਦੀ ਗਿਣਤੀ ਨੂੰ ਕਿਤੇ ਕੰਟਰੋਲ ਕਰਨ ਵਾਸਤੇ ਗਊਸ਼ਾਲਾਵਾਂ ਜਾਂ ਮਤਲਬ ਉਹ ਕੀ, ਕਿਉਂਕਿ ਗਿਣਤੀ ਵੱਡੀ ਹੈ।
ਗਿਣਤੀ ਇੱਦਾਂ ਜੀ, ਅਸੀਂ ਇਹਦਾ ਸਰਵੇ ਕਰਾਇਆ, ਆਪਣੇ ਸ਼ਹਿਰ 'ਚ ਤਕਰੀਬਨ ਸੱਤ ਸਾਢੇ ਛੇ ਸੌ ਤੋਂ ਸੱਤ ਸੌ ਬੇਸਹਾਰਾ ਪਸ਼ੂ ਨੇ। ਇਹ ਇਸ ਸੀਜ਼ਨ ਦੇ ਵਿੱਚ ਮੈਂ ਸੁਣਿਆ, ਮੇਰਾ ਤਾਂ ਫਸਟ ਐਕਸਪੀਰੀਅੰਸ ਆ ਨਾ ਐਤਕੀ, ਮੈਂ ਸੁਣਿਆ ਕਿ ਇਸ ਸੀਜ਼ਨ ਦੇ ਵਿੱਚ ਵੈਸੇ ਹੀ ਜ਼ਿਆਦਾ ਵੱਧ ਜਾਂਦੇ ਆ, ਕਿਉਂਕਿ ਪਿੰਡਾਂ 'ਚੋਂ ਜੋ ਆਪਣੇ ਡੇਅਰੀ ਵਾਲੇ ਹੋਣਗੇ ਜਾਂ ਜਿਨ੍ਹਾਂ ਨੇ ਵੀ ਪਸ਼ੂ ਪਾਲੇ ਹੋਣਗੇ, ਉਹ ਇੱਧਰ ਛੱਡ ਜਾਂਦੇ ਸ਼ਹਿਰਾਂ 'ਚ ਇਸ ਸਪੈਸੀਫਿਕ ਸੀਜ਼ਨ ਦੇ ਵਿੱਚ।
ਜੀ।
ਅਤੇ ਮਗਰ ਆਪਣੀ ਟੀਮ ਲਗਾਤਾਰ ਜੋ ਹੈ ਕਾਓ ਕੈਚਰ ਵੀ ਚੱਲ ਰਹੀ ਹੈ, ਬੇਸਹਾਰਾ ਪਸ਼ੂਆਂ ਨੂੰ ਲੈ ਕੇ ਵੀ ਜਾ ਰਹੀ ਹੈ ਆਪਣੇ ਗਊਸ਼ਾਲਾ ਵਗੈਰਾ 'ਚ।
ਜੀ।
ਆਪਣੇ ਕੋਲ ਕਮੀ ਨਹੀਂ ਹੈਗੀ ਸਪੇਸ ਦੀ।
ਠੀਕ ਹੈ।
ਦੋ ਨਵੀਂ ਗਊਸ਼ਾਲਾ ਬਣ ਗਈਆਂ, ਉੱਥੇ ਕਪੈਸਿਟੀ ਫੁੱਲ ਹੈ, ਕੋਈ ਦਿੱਕਤ ਨਹੀਂ ਹੈ, ਲੈ ਕੇ ਜਾ ਸਕਦੇ। ਮਗਰ ਜਿਹੜਾ ਹੈਗਾ ਟਾਈਮ ਜੋ ਹੈ ਇੱਕ ਵਾਰੀ ਉਨਾ ਹੀ ਲੱਗਦਾ, ਇੱਕ ਦਿਨ 'ਚ ਮੇਰੇ ਖਿਆਲ ਨਾਲ ਪੰਜ ਤੋਂ ਛੇ ਜਾਂ ਮੈਕਸੀਮਮ ਜੇ ਚਾਰ ਪੰਜ ਰਾਊਂਡ ਵੀ ਮਾਰੀ ਜਾਣ ਤਾਂ ਵੀ ਦਸ ਜਾਂ ਬਾਰਾਂ 'ਚ ਜੋ ਹੈ ਬੇਸਹਾਰਾ ਪਸ਼ੂਆਂ ਨੂੰ ਲੈ ਕੇ ਜਾਇਆ ਜਾ ਸਕਦਾ। ਉਹੀ ਗੱਲ ਹੈ, ਫਿਰ ਉਹ ਟਾਈਮ ਜ਼ਿਆਦਾ ਲੱਗਦਾ, ਉਨੀ ਦੇਰ 'ਚ ਹੋਰ ਛੱਡ ਜਾਂਦੇ।
ਇਹਦੇ 'ਚ ਇੱਕ ਗੱਲ ਹੋਰ ਵੀ ਹੈ ਜੀ, ਅੱਜ ਕੱਲ੍ਹ ਨਾ ਜੀ ਆਪਣੇ ਜਿਹੜੇ ਖੇਤ ਹੈਗੇ ਹੈਗੇ, ਫਸਲਾਂ ਕੱਟੀਆਂ ਜਾਂਦੀਆਂ, ਖਾਲੀ ਹੋ ਜਾਂਦੀਆਂ, ਤਾਂ ਰਾਜਸਥਾਨ ਤੋਂ ਜਿਹੜੇ ਪਸ਼ੂ ਚਰਾਵੇ ਆਉਂਦੇ ਹੈਗੇ, ਵੱਗ ਲੈ ਕੇ ਆਉਂਦੇ ਹੈਗੇ, ਉਹ ਤੁਰੇ ਆਉਂਦੇ ਆ।
ਦਿੱਕਤ ਇਹ।
ਉਹਨਾਂ ਦੇ ਵਿੱਚ ਜਿਹੜੀਆਂ ਡੈਮੇਜ ਹੋ ਜਾਂਦੀਆਂ ਗਾਈਆਂ ਜਾਂ ਸੱਟ ਫੇਟ ਵੱਜ ਜਾਂਦੀਆਂ ਜਾਂ ਜਿਹੜੇ ਕਿ ਬੱਚੇ ਹੁੰਦੇ ਆ ਉਹ ਵੱਗ ਤੋਂ ਨਿਖੜ ਜਾਂਦੇ ਆ, ਜਾਂ ਜਿਹੜੀਆਂ ਡੈਮੇਜ ਹੋ ਜਾਂਦੀਆਂ ਉਹਨਾਂ ਨੂੰ ਉੱਥੇ ਹੀ ਛੱਡ ਕੇ ਤੁਰ ਜਾਂਦੇ ਆ, ਉਹ ਮੁੜ ਕੇ ਠੀਕ ਹੋ ਜਾਂਦੀਆਂ, ਉਹ ਫਿਰ ਅਵਾਰਾ ਪਸ਼ੂ ਦਾ ਧਾਰਨ ਕਰ ਲੈਂਦੀਆਂ ਜੀ।
ਹੂੰ ਹੂੰ
ਉਹ ਵੀ ਆਪਣੇ ਇੱਕ ਵੱਡਾ ਕਾਰਨ ਹੈ।
ਬਿਲਕੁਲ ਠੀਕ ਗੱਲ ਹੈ ਤੁਹਾਡੀ। ਇਹ ਵੀ
ਇਹ ਬਾਰਡਰਾਂ 'ਤੇ ਬਾਰਡਰਾਂ 'ਤੇ ਥੋੜ੍ਹਾ ਜਿਹਾ ਰਿਸਟ੍ਰਿਕਸ਼ਨ ਕੋਈ ਇਸ ਤਰ੍ਹਾਂ ਦੇ ਆਪਣੇ ਚਾਰ ਪੰਜ ਚਾਰ ਪੰਜ ਬਾਰਡਰ ਹੈਗੇ ਆ ਜਿੱਥੋਂ ਇਹ ਰਾਜਸਥਾਨ ਵਾਲੇ ਪਾਸੇ ਤੋਂ ਇਹ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ, ਅਤੇ ਜਾਂ ਫਿਰ ਕੋਈ ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦੀ ਗਿਣਤੀ ਵੱਧਦੀ ਹੈ, ਉਹਨਾਂ ਦੇ ਕੋਈ ਨਸਬੰਦੀ ਦਾ ਕੋਈ ਇਸ ਤਰ੍ਹਾਂ ਦਾ ਮੁਹਿੰਮ ਕੋਈ ਆਗਾਜ਼ ਪੰਜਾਬ ਸਰਕਾਰ ਨਾਲ ਮਿਲ ਕੇ ਕੀਤਾ ਜਾਵੇ ਤਾਂ ਮੈਨੂੰ ਲੱਗਦਾ ਇਹਨਾਂ ਦੀ ਗਿਣਤੀ 'ਚ।
ਇਹ ਜੋ ਹੈ ਸਟਰਲਾਈਜੇਸ਼ਨ ਦਾ ਅਵਾਰਾ ਅਤੇ ਬੇਸਹਾਰਾ ਜਿਹੜੇ ਆਪਣੇ ਡੋਗਸ ਨੇ, ਉਹਨਾਂ ਵਾਸਤੇ ਤਾਂ ਏ ਬੀ ਸੀ ਚੱਲਦਾ, ਐਨੀਮਲ ਬਰਥ ਕੰਟਰੋਲ ਚੱਲ ਰਿਹਾ, ਅਤੇ ਬਠਿੰਡਾ ਪੂਰੇ ਪੰਜਾਬ 'ਚ ਫਸਟ ਆ ਰਿਹਾ।
ਜੀ
ਜਨਵਰੀ ਤੋਂ ਆਪਾਂ ਸਟਾਰਟ ਕੀਤਾ ਸੀਗਾ, ਜਦੋਂ ਤੋਂ ਫੈਬ ਤੋਂ, ਜਦੋਂ ਤੋਂ ਆਪਾਂ ਆਫਿਸ ਸੰਭਾਲਿਆ, ਉਦੋਂ ਤੋਂ ਲੈ ਕੇ ਹੁਣ ਤੱਕ ਆਪਾਂ ਪੰਜਾਬ 'ਚ ਨੰਬਰ ਵਨ ਹੈ ਏ ਬੀ ਸੀ ਕਰਨ 'ਚ, ਐਨੀਮਲ ਬਰਥ ਕੰਟਰੋਲ ਜੋ ਵੀ ਹੈ, ਸਟਰਲਾਈਜੇਸ਼ਨ ਕਰਨ 'ਚ ਪੰਜਾਬ 'ਚ ਆਪਾਂ ਨੰਬਰ ਵਨ ਹੈ।
ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ
ਆਪਾਂ ਪੂਰੀ ਸਪੀਡ ਨਾਲ ਕਰ ਰਹੇ ਹਾਂ ਸਟਰਲਾਈਜੇਸ਼ਨ, ਪਰ ਉਹੀ ਹੈ, ਇਹਨੂੰ ਟੈਕਲ ਕਰਨ 'ਚ ਥੋੜ੍ਹਾ ਟਾਈਮ ਲੱਗੇਗਾ। ਜਿਹੜੇ ਕੁੱਤੇ ਨੇ ਜਾਂ ਫਿਰ ਡੋਗਸ ਨੇ ਕਹਿ ਦਈਏ ਆਪਾਂ, ਉਹ ਆਪਣੇ ਸ਼ਹਿਰ 'ਚ ਪੰਦਰਾਂ ਤੋਂ ਵੀਹ ਹਜ਼ਾਰ ਨੇ।
ਹਾਂ, ਜ਼ਿਆਦਾ ਗਿਣਤੀ ਹੈ।
ਉਹ ਗਿਣਤੀ ਜ਼ਿਆਦਾ, ਉਹਨੂੰ ਦੇਖੋ ਬਾਏ ਟਾਈਮ ਹੀ ਘਟੂਗਾ, ਸਟਰਲਾਈਜੇਸ਼ਨ ਹੋ ਜੂਗੀ ਸੁਪਰੀਮ ਕੋਰਟ ਦੇ ਔਡਰ ਦੇ ਹਿਸਾਬ ਨਾਲ। ਹਜੇ ਆਪਾਂ ਸ਼ੈੱਡ ਬਣਾਉਣਾ ਸ਼ੁਰੂ ਕਰਨ ਵਾਲੇ ਹੀ ਸੀਗੇ, ਮਗਰ ਉਹ ਫਿਰ ਤੋਂ ਰੂਲਿੰਗ ਰਿਵਰਸ ਹੋ ਗਈ ਹੈ ਨਾ।
ਚੇਂਜ ਹੋ ਗਿਆ ਜੀ।
ਉਹਨਾਂ ਨੂੰ ਹੁਣ ਆਪਾਂ ਕਿਤੇ ਲੈ ਕੇ ਨਹੀਂ ਜਾ ਸਕਦੇ, ਵਿਦ ਟਾਈਮ ਹੀ ਉਹਨੂੰ ਟੈਕਲ ਕਰਨਾ ਪਏਗਾ।
ਇਹ ਇਹੀ ਅਸੀਂ ਬੇਨਤੀ ਕਰਨ ਵਾਸਤੇ ਜਿਹੜੇ ਮੰਗ ਪੱਤਰ ਅੱਜ ਮੁੱਖ ਮੰਤਰੀ ਸਾਹਿਬ ਦੇ ਨੂੰ ਵੀ ਦਿੱਤੇ ਆ ਵੀ ਇਹਦਾ ਕੋਈ ਪੰਜਾਬ ਦੇ ਉੱਤੇ ਵਿਆਪਕ ਪੱਧਰ ਦੇ ਉੱਤੇ, ਯਾਨੀ ਵੱਡੇ ਪੱਧਰ ਦੇ ਉੱਤੇ ਕੋਈ ਮੁਹਿੰਮ ਚੱਲਣੀ ਚਾਹੀਦੀ ਹੈ ਇਕੱਲਾ।
ਨਹੀਂ, ਮੇਰੇ ਹਿਸਾਬ ਨਾਲ ਤਾਂ ਸੁਪਰੀਮ ਕੋਰਟ ਨੇ ਬਹੁਤ ਵਧੀਆ ਔਡਰ ਕੱਢਿਆ ਸੀਗਾ। ਔਡਰ ਤਾਂ ਵਧੀਆ ਜੇ ਆਪਾਂ ਉਹਨਾਂ ਬੇਸਹਾਰਾ ਜਾਨਵਰਾਂ ਨੂੰ ਸਹੀ ਫੈਸਿਲਿਟੀ ਦੇ ਸਕੀਏ, ਨਹੀਂ ਤਾਂ ਫਿਰ ਜਿਹੜੇ ਐਨੀਮਲ ਲਵਰ ਨੇ ਉਹ ਇਤਰਾਜ਼ ਕਰਦੇ ਨੇ ਵੀ ਜਿਹੜੇ ਡੋਗਸ ਆ ਉਹਨਾਂ ਨੂੰ ਸਹੀ ਟੇਕ ਕੇਅਰ ਨਹੀਂ ਕੀਤਾ ਜਾਊਗਾ ਉੱਥੇ ਜਾਂ ਜੋ ਵੀ। ਆਪਾਂ ਉਹਨਾਂ ਲਈ ਸਹੀ ਅਤੇ ਵਧੀਆ ਫੈਸਿਲਿਟੀ ਬਣਾਈਏ, ਜਿਹੜੇ ਵੀ ਐਨੀਮਲ ਲਵਰ ਆ ਉੱਥੇ ਜਾ ਕੇ ਉਹਨਾਂ ਨੂੰ ਫੀਡ ਕਰ ਦਿਆ ਕਰਨ।
ਹਾਂ ਬਿਲਕੁਲ,
ਕਿਉਂਕਿ ਬੇਸਿਕਲੀ ਜੇ ਆਪਾਂ ਐਨੀਮਲ ਲਵਰ ਹੈਗੇ ਹਾਂ, ਆਪਾਂ ਸੜਕਾਂ 'ਤੇ ਉਹਨਾਂ ਨੂੰ ਪਾਉਣ ਨਾਲੋਂ ਅਤੇ ਆਪਾਂ ਵਧੀਆ ਕੋਈ, ਜਿਵੇਂ ਆਪਾਂ ਗਊਸ਼ਾਲਾ ਬਣਾਈ ਆ, ਉਸੇ ਆਧਾਰ 'ਤੇ ਜੇ ਆਪਾਂ ਡੋਗਸ ਵਾਸਤੇ ਵੀ ਬਣਾ ਦਈਏ, ਅਤੇ ਜੇ ਐਨੀਮਲ ਲਵਰ ਇੰਨਾ ਹੀ ਐਨੀਮਲ ਲਵਰ ਆ ਤਾਂ ਜਾ ਕੇ ਉੱਥੇ ਫੀਡ ਕਰ ਸਕਦੇ ਨਾ।
ਹਾਂਜੀ ਹਾਂਜੀ ਬਿਲਕੁਲ ਠੀਕ ਹੈ ਜੀ। ਉਹ ਉੱਥੇ ਰੱਖ
ਹੁਣ ਆਪਾਂ ਆਪਾਂ ਨੂੰ ਵੀ ਜਾਨਵਰਾਂ ਨਾਲ ਸਾਰਿਆਂ ਨੂੰ ਹੀ ਪਿਆਰ ਆ। ਮੇਰੇ ਕੋਲ ਖੁਦ ਘਰੇ ਇੱਕ ਡੋਗ ਹੈਗਾ।
ਕੋਈ ਵੀ ਨਹੀਂ ਚਾਹੁੰਦਾ ਜੀ ਵੀ ਅ, ਕਿਸੇ ਜਾਨਵਰ ਨੂੰ ਮਾਰਿਆ ਜਾਵੇ ਜਾਂ ਕਿਸੇ ਜਾਨਵਰ ਦੇ ਉੱਤੇ ਕਿਸੇ ਕਿਸਮ ਦਾ ਜ਼ੁਲਮ ਹੋਵੇ, ਬਟ ਜਦੋਂ ਇਹ ਮਨੁੱਖੀ ਜਾਨਾਂ ਦਾ ਕਾਰਨ ਮੰਨ ਦਾ ਉਹਦਾ ਮੌਤਾਂ ਦਾ ਕਾਰਨ ਬਣਦੇ ਆ ਤੇ ਉਦੋਂ ਚਿੰਤਾ, ਜਿਵੇਂ ਆਪਣੇ ਰਾਜਵੀਰ ਜਵੰਦਾ ਜੀ ਹੁਣ ਦੇਖੋ ਪੰਜਾਬ ਨੂੰ ਝੰਜੋੜ ਕੇ ਰੱਖਤਾ ਸਾਰੇ, ਬਹੁਤ ਵੱਡੀ ਘਟਨਾ ਹੋਈ ਹੈ।
ਵੀ ਕਿਸੇ ਵੀ ਜੀਵ ਨੂੰ ਜਾਂ ਜਾਨਵਰ ਨੂੰ ਮਾਰਿਆ ਜਾਵੇ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਬਹੁਤ ਬਹੁਤ ਵੱਡੀ ਗੱਲ ਆ।
ਇਸੇ ਕਰਕੇ ਸਾਡਾ ਧਿਆਨ ਇਸੇ ਇਸ ਚੀਜ਼ ਵੱਲ ਗਿਆ ਕਿ ਸਾਨੂੰ।
ਇੱਕ ਨਾ ਆਪਣੇ ਮੇਅਰ ਸਾਹਿਬ, ਤੁਹਾਡੇ ਧਿਆਨ 'ਚ ਲਿਆਉਣੇ ਕਿ ਸ਼ਹਿਰ ਦੀ ਜਿਹੜੀਆਂ ਮੇਨ ਸੜਕਾਂ ਹੈਗੀਆਂ ਨੇ, ਉਹਨਾਂ ਦੇ ਉੱਤੇ ਵੀ ਕਈ ਲੋਕਾਂ ਨੇ ਉਹ ਟਾਲਾਂ ਬਣਾ ਰੱਖੀਆਂ ਨੇ।
ਨਹੀਂ, ਬਿਲਕੁਲ ਠੀਕ ਹੈ।
ਇੱਕ ਨੇ ਤਾਂ ਉਹ ਜਿਹੜੇ ਆਪਣੇ ਨੈਸ਼ਨਲ ਹਾਈਵੇ ਹੈ ਆਪਣਾ ਐਨ ਐਫ ਐਲ ਵਾਲੇ ਕੋਲੇ, ਉਹ ਰੋਡ ਦੇ ਉੱਤੇ ਪਾ ਜਾਂਦਾ ਜੀ। ਉਹ ਰੋਡ ਦੇ ਉੱਤੇ ਬੈਠਾ ਹੈ, ਉੱਥੇ ਲੋਕ ਫੜ ਕੇ ਪਾ ਦਿੰਦੇ ਆ ਉੱਥੇ ਨੈਸ਼ਨਲ ਹਾਈਵੇ।
ਇਹ ਨਾ ਜੀ ਕਈ ਲੋਕਾਂ ਨੇ ਨਾ ਧੰਦਾ ਹੀ ਬਣਾ ਲਿਆ ਹੋਇਆ।
ਬਿਲਕੁਲ।
ਇੱਕ ਐਗਜ਼ਾਮਪਲ ਸੀਗਾ ਜਿਹੜਾ ਸਾਡੇ ਵਾਰਡ ਦੇ ਵਿੱਚ ਵੀ ਨਾ ਪੁਲ ਉਤਰਦੇ ਸਾਰ ਉੱਥੇ ਮਤਲਬ ਪ੍ਰੋਪਰ ਕੈਰੀ ਜਿਹੀ ਬਣਾ ਰੱਖੀ ਸੀਗੀ, ਉਹਦੇ ਵਿੱਚ ਚਾਰਾ ਪਾਉਂਦੇ, ਚਾਰੇ ਵਾਲਾ ਵੀ ਨਾਲ ਹੀ ਬੈਠਾ ਸੀਗਾ।
ਹਾਂਜੀ ਹਾਂਜੀ ਹਾਂਜੀ
ਅਸੀਂ ਉਹਨੂੰ ਕਿਹਾ ਕਿ ਬ੍ਰਦਰ ਇੱਥੋਂ ਤੁਸੀਂ ਸ਼ਿਫਟ ਕਰ ਜਾਓ, ਅਤੇ ਅਸੀਂ ਉੱਥੇ ਬਹੁਤ ਵਧੀਆ ਇੱਕ ਪਾਰਕ ਬਣਾ ਤਾ, ਹੁਣ ਤੁਸੀਂ ਜਾ ਕੇ ਦੇਖ ਵੀ ਸਕਦੇ।
ਜੀ।
ਉਹ ਹੁਣ ਅਸੀਂ ਤਾਂ ਆਪਣੇ ਵੱਲੋਂ ਇਨੀਸ਼ੀਏਟਿਵ ਲਿੱਤਾ, ਮਗਰ ਹੁਣ ਕਈ ਆਪਣੇ ਲੋਕ ਐਂ ਵੀ ਇਤਰਾਜ਼ ਕਰਦੇ ਵੀ ਉਹਦੇ ਰੋਜੀ 'ਤੇ ਰੋਜੀ ਰੋਟੀ 'ਤੇ ਲੱਤ ਮਾਰਤੀ।
ਔਰ ਨਹੀਂ
ਨਹੀਂ,
ਨਹੀਂ, ਇਹਦੇ 'ਚ
ਬਿਲਕੁਲ
ਰੋਜ਼ ਰੋਜੀ ਰੋਟੀ ਉਹਨੂੰ ਕਿਹਾ ਵੀ ਰੋਡ ਤੋਂ ਹਟ ਕੇ ਜਿੱਥੇ ਮਰਜ਼ੀ, ਜਿੱਥੇ ਆਵਾਜਾਈ ਘੱਟ ਹੈਗੀ ਆ ਉੱਥੇ ਕਰ।
ਇੱਕ ਨਹੀਂ, ਜਿਵੇਂ ਹੁਣ ਆਪਣੇ ਜੇ
ਮ ਅਸੀਂ ਤਾਂ ਮਾਸ ਪਬਲਿਕ ਨੂੰ ਦੇਖ ਕੇ ਉਹ ਡਿਸੀਜਨ ਲਿੱਤਾ, ਕਿਉਂਕਿ ਉੱਥੇ ਐਡਾ ਵੱਡਾ ਮਤਲਬ ਇੱਕ ਸੱਤ ਅੱਠ ਫੁੱਟ ਦਾ ਕੂੜੇ ਦਾ ਹੀ ਡੰਪ ਬਣ ਗਿਆ ਸੀਗਾ ਅਤੇ ਬਹੁਤ ਗੰਦੀ ਕੋਈ ਸਮੈਲ ਆਉਂਦੀ ਸੀਗੀ, ਬਿਮਾਰੀਆਂ ਦਾ ਕਾਰਨ।
ਹਾਂਜੀ ਹਾਂਜੀ,
ਉਹਦੇ ਜਸਟ ਮੂਹਰੇ ਸਬਜ਼ੀਆਂ ਦੀ ਰੇਹੜੀਆਂ ਲੱਗਦੀਆਂ ਅਤੇ ਉਹ ਉੱਥੇ ਹੀ ਆਪਾਂ ਗੰਦਗੀ ਆ, ਉੱਥੇ ਹੀ ਆਪਾਂ ਖਾਣ ਪੀਣ ਵਾਲੀ ਸਬਜ਼ੀਆਂ ਵੇਚਦੇ, ਉਹੀ ਖਾਂਦੇ
ਬਿਲਕੁਲ ਬਿਲਕੁਲ ਜੀ।
ਹਾਂ, ਜਿਵੇਂ ਨਰੋਆਣਾ ਰੋਡ 'ਤੇ ਵੀ ਨੰਨੀ ਸ਼ਾਹ ਕੋਲੇ ਉੱਥੇ ਬਣਾ ਰੱਖਿਆ ਇੱਕ ਨੇ ਪਾਈ ਕਰਕੇ।
ਹਾਂ। ਅਤੇ ਇਹ ਇਹ ਚੀਜ਼ ਨਾ ਆਪਾਂ
ਰਿੰਗ ਰੋਡ 'ਤੇ ਬਣੇ ਪਏ,
ਰਿੰਗ ਰੋਡ 'ਤੇ।
ਇੱਕ ਬੰਦੇ ਨੂੰ ਦੇਖਦੇ ਹੋਏ ਆਪਾਂ ਮਾਸ ਪਬਲਿਕ ਨੂੰ ਨਹੀਂ ਅਫੈਕਟ ਕਰ ਸਕਦੇ।
ਨਹੀਂ ਰੱਖਣੇ ਚਾਹੀਦਾ। ਇਲੀਗਲ ਤੌਰ 'ਤੇ ਕੋਈ ਵੀ ਪੈਸੇ ਕਮਾਉਂਦਾ ਜੀ, ਉਹ ਗਲਤ ਹੈ, ਚਾਹੇ ਕੋਈ ਰੋਜੀ ਰੋਟੀ ਕੁਛ ਵੀ ਹੈ।
ਹਾਂ, ਹਾਂਜੀ ਹਾਂਜੀ।
ਉਹਨੇ ਉਹਨੂੰ ਸੰਵਿਧਾਨ ਜਿਹੜੀ ਚੀਜ਼ ਤੋਂ ਅੱਗੇ ਨਹੀਂ ਦਿੰਦਾ, ਸਹੀ ਨਹੀਂ ਹੁੰਦਾ।
ਐਵੇਂ ਉਹ ਤਾਂ ਇਹ ਤਾਂ ਫਿਰ ਇਸ ਇਸ ਤਰੀਕੇ ਨਾਲ ਤਾਂ ਨੈਚੁਰਲੀ ਗੱਲ ਆ, ਕੋਈ ਕਿਤੇ ਵੀ ਕੁਛ ਵੀ ਧਰ ਕੇ ਬਹਿ ਜਾਊਗਾ ਤੇ ਫਿਰ ਤਾਂ ਆਪਾਂ
ਹਾਂ,
ਹਾਂ, ਬਿਲਕੁਲ।
ਦੇਖਾਂਗੇ ਵੀ। ਹਾਂਜੀ, ਉਹ ਤਾਂ।
ਉਹ ਤੁਸੀਂ ਰੋਕ ਨਹੀਂ ਸਕਦੇ ਆਪਾਂ ਕਿਸੇ ਦੇ ਚੁਣ ਚਰਚਾ ਨੂੰ, ਪਰ ਸਹੀ ਤੁਹਾਡਾ ਗੁੱਡ ਡਿਸੀਜਨ ਸੀ।
ਅਸੀਂ ਤਾਂ ਹੀ ਉਹ ਡਿਸੀਜਨ ਲਿੱਤਾ ਅਤੇ ਅਸੀਂ ਹੁਣ ਅਲੱਗ-ਅਲੱਗ ਏਰੀਆਜ਼ 'ਚ ਵੀ ਇਹ ਕੰਮ ਕਰ ਰਹੇ ਹਾਂ ਕਿ ਦੇਖੋ, ਸਰਕਾਰ ਨੇ ਚਲੋ ਜਿਵੇਂ ਵੀ ਗਊਸ਼ਾਲਾ ਦਾ ਪ੍ਰਬੰਧ ਹੋਇਆ ਹੋਇਆ, ਜੇ ਕਿਸੇ ਨੇ ਚਾਰਾ ਪਾਉਣਾ ਉੱਥੇ ਜਾ ਕੇ ਪਾਵੇ, ਉੱਥੇ ਪ੍ਰੋਪਰ ਫੈਸਿਲਿਟੀ ਹੈ, ਗਊਆਂ ਦੀ ਕੋਈ ਕਮੀ ਨਹੀਂ, ਉੱਥੇ ਲੋੜਵੰਦ ਵੀ ਹੈ।
ਜੀ ਜੀ। ਹਾਂਜੀ ਹਾਂਜੀ,
ਅਤੇ ਇਹ ਸਾਰਾ ਕੁਛ ਆਪਾਂ ਕਰ ਸਕਦੇ ਹਾਂ। ਆਪਣੇ ਲੋਕਾਂ ਨੂੰ ਵੀ ਜਾਗਰੂਕ ਹੋਣ ਦੀ ਲੋੜ ਹੈਗੀ ਹੈ।
ਬਿਲਕੁਲ।
ਆਪਾਂ ਵੀ ਆਪਦਾ ਫਰਜ਼ ਨਿਭਾਈਏ ਅਤੇ ਆਪਾਂ ਇੱਥੇ ਜਿੱਥੇ ਚਾਰਾ ਪਾਉਂਗੇ ਉੱਥੇ ਬੇਸਹਾਰਾ ਪਸ਼ੂ ਨੇ ਆਉਣਾ ਹੀ ਆਉਣਾ ਹੈ, ਠੀਕ ਹੈ।
ਜਿਵੇਂ ਰਿੰਗ ਰੋਡ 'ਤੇ ਨਾ ਜੀ ਕਾਰਪੋਰੇਸ਼ਨ ਦੀ ਜਗ੍ਹਾ ਪਈ ਹੈ, ਜਦੋਂ ਆਪਣਾ ਲਾਲ ਸਿੰਘ ਨਗਰ ਨੂੰ ਮੁੜਦੇ ਹੈਗੇ, ਉੱਥੇ ਵੀ ਦੋ ਜਿਵੇਂ ਚਾਰੇ ਵਾਲੇ ਬੈਠੇ ਤੇ ਉਹਨੇ ਜਿੱਥੋਂ ਗਾਈਆਂ ਮਿਲਦੀਆਂ ਵਲ ਕੇ ਲਿਆ ਕੇ ਉੱਥੇ ਅੰਦਰ ਕਰ ਲੈਂਦਾ ਉਹ।
ਹੂੰ।
ਤਾਂ ਉੱਥੇ ਗਾਈਆਂ ਦਾ ਕਾਫੀ ਰਸ਼ ਹੈਗਾ, ਆਵਾਜਾਈ ਵਾਲੇ ਜਾਂ ਲੰਘਦੇ ਲੱਗਦੇ ਲੋਕ ਉੱਥੋਂ ਚਾਰਾ ਲੈ ਕੇ ਉੱਥੇ ਪਾਉਂਦੇ ਨੇ, ਤੇ ਰਾਤ ਨੂੰ ਉਹ ਚਲਾ ਜਾਂਦਾ ਆਪਦੇ ਘਰੇ, ਉਹ ਸੜਕਾਂ 'ਤੇ ਆ ਜਾਂਦੀਆਂ ਨੇ।
ਹਾਂ, ਬਿਲਕੁਲ ਉਹੀ ਗੱਲ ਹੈ ਨਾ ਜੀ ਫਿਰ।
ਰਿੰਗ ਰੋਡ ਦੇ ਪੁਲ ਦੇ ਥੱਲੇ ਵੀ ਬੜੇ ਪਸ਼ੂ ਕੱਢਦੇ ਨੇ ਉੱਥੇ ਜੀ। ਹਾਂ,
ਹਾਂ, ਨਹੀਂ, ਇਹ ਧਿਆਨ 'ਚ ਵੀ ਨੇ, ਬਹੁਤ ਸੀਰੀਅਸ ਮੈਟਰ ਹੈ।
ਕਿਉਂਕਿ ਅੱਗੇ ਅੱਗੇ ਨਾ
ਦੇਖੋ, ਜੇ ਕੋਈ ਮਨੁੱਖੀ ਜੀਵ ਨੂੰ ਜੋ ਹੈ ਨੁਕਸਾਨ ਪਹੁੰਚੇ, ਜਾਨੀ ਨੁਕਸਾਨ ਪਹੁੰਚੇ।
ਅੱਗੇ ਧੁੰਦ ਸ਼ੁਰੂ ਹੋਣ ਵਾਲੀ ਹੈਗੀ ਹੈ ਜੀ, ਉਹ ਹੋਰ ਵੀ ਜ਼ਿਆਦਾ ਖਤਰਨਾਕ ਹੈ।
ਇੱਕ ਮੇਅਰ ਸਾਹਿਬ, ਰਿਫਲੈਕਟਰ ਵੀ ਇਹਨਾਂ ਦੇ ਪਾਏ ਜਾਂਦੇ ਹੁੰਦੇ ਸੀ ਨਾ ਅਵਾਰਾ ਪਸ਼ੂਆਂ ਦੇ, ਤਾਂ ਜੋ ਵੀ ਦੂਰੋਂ।
ਟੈਗ ਵਗੈਰਾ ਵੀ ਲੱਗਦੇ ਆ ਬ੍ਰਦਰ, ਸਾਰਾ ਕੁਛ ਲੱਗਦਾ, ਉਸ 'ਚ ਕੋਈ ਉਹ ਨਹੀਂ ਹੈ।
ਹੁਣ ਤਾਂ ਅੱਜ ਕੱਲ੍ਹ ਇਹ ਇਹ ਹੈ ਨਾ ਜੀ, ਜਦੋਂ ਇਕੱਲਾ ਕੋਈ ਬੱਚਾ ਜਾਂ ਕੋਈ ਮਤਲਬ ਲੇਡੀ ਜਾਂ ਕਈ ਵਾਰੀ ਇਹਨਾਂ ਇਹਨਾਂ ਨੂੰ ਵੀ ਕਈ ਵਾਰੀ ਆਪਾਂ ਕਿੰਨੀਆਂ ਵੀਡੀਓਜ਼ ਆ ਰਹੀਆਂ ਵੀ ਜਦੋਂ ਕਿਤੇ ਉਹ ਆਪਦੇ ਉਹਦਾ ਸ਼ਿਕਾਰ ਵੀ ਬਣਾ ਲੈਂਦੇ ਆ, ਤੇ ਉਹੋ ਜਿਹੇ ਥਾਵਾਂ ਤੇ ਜਿੱਥੇ ਝੁੰਡ ਹੁੰਦੇ ਆ ਇੱਕ ਦੂਜੇ ਦੇ, ਜਦੋਂ ਝੁ- ਝੁੰਡ ਬਣ ਜਾਂਦਾ ਉੱਥੇ ਇਹ ਭੂਚਰ ਵੀ ਜਾਂਦੇ ਆ।
ਇਹ ਆਪਾਂ ਖੁਦ ਬਚਪਨ 'ਚ ਵੀ ਦੇਖਿਆ ਵੀ ਛੋਟੇ ਬੱਚਿਆਂ ਨੂੰ ਪੈ ਹੀ ਜਾਂਦੇ ਕਈ ਵਾਰੀ, ਉਹ ਮਤਲਬ ਬੱਚਿਆਂ ਲਈ ਵੀ ਬਹੁਤ ਨੁਕਸਾਨ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਮਗਰ ਕੋਈ ਗੱਲ ਨਹੀਂ, ਆਪਾਂ ਇਸ 'ਤੇ ਨਹੀਂ, ਬਿਲਕੁਲ ਬਿਲਕੁਲ ਵੈਰੀ ਸੀਰੀਅਸ ਮੈਟਰ, ਆਪਾਂ ਇਹਦੇ 'ਤੇ ਰਲ ਮਿਲ ਕੇ ਹੀ ਵਰਕ ਕਰਦੇ ਹਾਂ, ਕੋਈ ਗੱਲ ਨਹੀਂ।
ਮੈਂ ਤਾਂ ਸਾਹਿਬ ਬਹੁਤ ਸੀਰੀਅਸ ਮੈਟਰ ਆ, ਤੁਹਾਡੇ ਤੋਂ ਪੂਰੀ ਉਮੀਦ ਆ ਵੀ ਆਪਾਂ ਬਠਿੰਡੇ ਵਾਸਤੇ। ਹਾਂਜੀ ਹਾਂਜੀ ਹਾਂਜੀ, ਅਸੀਂ ਤੁਹਾਡੇ ਨਾਲ ਆ ਜੀ, ਤੇ ਜਿੱਥੇ ਸਾਡੀ ਪੰਜਾਬੀ ਐਡਵੈਂਚਰ ਦੀ ਟੀਮ ਸਾਰੀ, ਜਿੱਥੇ ਤੋਂ ਸਾਨੂੰ ਲੱਗਦਾ ਕੋਈ ਅਵੇਅਰਨੈਸ ਰਾਈਡ ਕੱਢਣੀ ਹੈ, ਕੋਈ ਹੋਰ ਕਰਨਾ, ਕੁਛ ਵੀ ਕਰਨਾ।
ਬਿਲਕੁਲ। ਦੇਖੋ, ਅਸੀਂ ਸਾਰੇ ਐਨੀਮਲ ਲਵਰਸ ਦੀ ਬਹੁਤ ਰਿਸਪੈਕਟ ਕਰਦੇ ਹਾਂ।
ਹਾਂਜੀ ਹਾਂਜੀ
ਚਲੋ ਉਹਨਾਂ ਦੇ ਲਈ ਇੱਕ ਭਾਵਨਾ ਹੈਗੀ ਹੈ ਜਾਨਵਰਾਂ ਨੂੰ ਲੈ ਕੇ, ਮਗਰ ਉਹ ਭਾਵਨਾ ਨੂੰ ਕਿੱਦਾਂ ਅਸੀਂ ਮੈਨੇਜ ਕਰ ਸਕੀਏ ਅਤੇ ਕਿੱਦਾਂ ਉਹ ਵੀ ਖੁਸ਼ ਰਹਿਣ।
ਹਾਂਜੀ, ਬਿਲਕੁਲ
ਅਤੇ ਦੇਖੋ, ਮਨੁੱਖੀ ਮਨੁੱਖੀ ਜੇ ਨਹੀਂ ਸੇਫ ਰਹੂਗਾ ਤਾਂ ਫਿਰ ਜਾਨਵਰਾਂ ਨੂੰ ਕਿਵੇਂ ਸੇਫ ਰੱਖਾਂਗੇ ਆਪਾਂ, ਹੈ ਨਾ?
ਬਿਲਕੁਲ ਜੀ, ਹਾਂ, ਬਿਲਕੁਲ।
ਤਾਂ।